ਜਿਹੜੀ ਅੱਜ ਤੱਕ ਵਿਚਾਰੀ ਜ਼ਮਾਨਤਾਂ ਲੈਣ ਡਈ ਆ। ਹੁਣ ਮੈਂ ਇੱਥੇ ਆ ਰਿਹਾ ਸੀ, ਰਾਹ 'ਚ ਮੈਨੂੰ ਵਕੀਲ ਦਾ ਫੋਨ ਆਇਆ ਕਿ ਕੰਚਨਪ੍ਰੀਤ ਤੇ ਮੈਨੂੰ ਲੱਗਦਾ ਪੰਜ ਜਾਂ ਸੱਤ ਪਰਚੇ ਐ। ਅੱਜ ਦੁਬਾਰ ਤੋਂ ਹਾਈ ਕੋਰਟ 'ਚ ਅੱਜ ਉਹਨੂੰ ਦੋ ਪਰਚਿਆਂ 'ਚ ਫੇਰ ਜ਼ਮਾਨਤ ਮਿਲੀ ਹੈ। ਕਦੇ ਪੰਜਾਬ ਦੀ ਧਰਤੀ ਤੇ ਨਹੀਂ ਹੋਇਆ। ਉਹਦਾ ਗੁਨਾਹ ਕੀ ਹੈ, ਗਲਤੀ ਕੀ ਹੈ? ਕਿ ਸਰਕਾਰ ਉਹਨਾਂ ਨੂੰ ਦੱਬਣਾ ਚਾਹੁੰਦੀ ਹੈ ਤੇ ਉਹ ਦੱਬਦੇ ਨਹੀਂ। ਮਗਰ ਪੰਜਾਬ ਦੀ ਧਰਤੀ ਤੇ ਕੀ ਹੈ, ਜਾਇਜ਼ ਹੈ? ਧੀਆਂ ਭੈਣਾਂ ਤੇ ਕਦੇ ਪਰਚੇ ਨਹੀਂ ਹੁੰਦੇ ਸਨ। ਅੱਜ ਕੰਚਨਪ੍ਰੀਤ ਤੇ ਮੈਨੂੰ ਲੱਗਦਾ ਸੱਤ ਪਰਚੇ ਆ। ਭੈਣ ਜੀ, ਕਿੰਨੇ ਕੁ ਨੇ? ਸੱਤ ਜਾਂ ਅੱਠ ਆ, ਇਹਨਾਂ ਨੂੰ ਵੀ ਗਿਣਤੀ ਭੁੱਲ ਗਈ ਆ। ਹਾਲ ਮੇਰੇ ਵਾਲਾ ਹੀ ਆ। ਤੇ ਮੈਨੂੰ ਤਾਂ ਸਵਾਦ ਬੜਾ ਆਉਂਦਾ। ਮੈਨੂੰ ਕਹਿੰਦੇ ਤੇਰੇ ਤੇ ਪਰਚਾ ਦੇ ਦੇਣ, ਮੈਂ ਦਿਓ, ਦੇਰੀ ਕਾਹਦੀ ਆ ਭਾਈ, ਮਜੀਠੀਆ ਤਾਂ ਹੀ ਗੱਜੂ। ਮੈਂ ਵੇਖਿਆ ਕੱਲ ਹਸਪਤਾਲ ਚੋਂ ਨਿਕਲ ਕੇ ਆਇਆ, ਮੇਰੇ ਨਾਂ ਲੈਣ ਦੀ ਦੇਰੀ ਸੀ, ਫੇਰ ਦਾਖਲ ਹੋ ਗਿਆ। ਮਾਮਾ ਹੀਰ ਦਾ ਨਾਂ ਲੈ ਪੰਗੇ, ਹਾਲੇ ਮੁੱਖ ਮੰਤਰੀ ਦੀ ਕੁਰਸੀ ਕਰਕੇ ਹੀ ਤੂੰ ਬੋਲਦਾ ਜਿੰਨਾ ਬੋਲਦਾ। ਇਹ ਕਹਿੰਦੇ ਵਲਟੋਹਾ ਸਾਹਿਬ ਉਹਦੇ ਗੋਡੇ ਤੇ ਧੌਣ ਰੱਖਿਓ, ਮੈਨੂੰ ਲੱਗਦਾ ਮੈਂ ਮਾੜੀ ਜੀ ਪੂੰਛ ਤੇ ਪੈਰ ਰੱਖਿਆ, ਉਹਨੇ ਤਾਂ ਚੀਕਾਂ ਨਿਕਲ ਜਾਣੀਆਂ ਉਹਦੀਆਂ, ਤੁਸੀਂ ਗੋਡੇ ਤੇ ਪੈਰ। ਵੇਖੋ ਕਮਾਲ ਹੋ ਗਈ। ਕੱਲ ਮੋਗੇ ਦੀ ਰੈਲੀ 'ਚ ਆਉਂਦਾ ਨਹੀਂ ਸੀ, ਮਹਾ ਉਹਨੂੰ ਗਲੂਕੋਸ ਗਲੂਕੋਸ ਲਾ ਕੇ ਘਲਾਇਆ ਤੇ ਆਇਆ। ਪ੍ਰੋਗਰਾਮ ਕਿਹੜਾ ਸੀ? ਕਹਿੰਦਾ ਯੁੱਧ ਨਸ਼ਿਆਂ ਵਿਰੁੱਧ। ਤੇ ਹਲੇ ਤਾਂ ਆਪ ਦਾ ਯੁੱਧ ਹੀ ਨਹੀਂ ਉਹਦਾ ਮੁੱਕਣ ਡਿਆ ਵਿਚਾਰੇ ਦਾ। ਸ਼ਾਮ ਨੂੰ ਜਾਂਦੇ ਨੂੰ ਫੇਰ ਪੈਗ ਲਾ ਲੇ ਤੇ ਫੇਰ ਉੱਥੇ ਪਿਆ ਜਾ ਕੇ। ਮੈਨੂੰ ਲੱਗਦਾ ਫੋਰਟਿਸ ਹਸਪਤਾਲ ਤਾਂ ਜੇ ਉਹ ਕਹੋ ਤਾਂ ਅਰਦਾਸ ਕਰਦੇ ਹੋਣੇ ਕਿਤੇ ਚਲੇ ਨਾ ਜਾਵੇ, ਜਿੱਡਾ ਗਾਹਕ ਸਾਡਾ ਇਹ ਤਗੜਾ ਕੋਈ ਲੱਭਣਾ ਨਹੀਂ ਸਾਨੂੰ। ਜਿਹੜਾ ਮਾਂ ਤੇ ਝੂਠੀਆਂ ਸੌਵਾਂ ਖਾ ਲਵੇ, ਖਾਧੀ ਸੀ ਕਿ ਨਹੀਂ ਖਾਧੀ ਸੀ ਕਿ ਮੈਂ ਸ਼ਰਾਬ ਨਹੀਂ ਪੀਊਂ ਹੁਣ? ਤੇ ਜਿਹੜਾ ਮਾਂ ਦੀਆਂ ਝੂਠੀਆਂ ਸੌਵਾਂ ਖਾ ਜਾਵੇ ਜਾਂ ਗੁਰੂ ਘਰ ਦੀਆਂ ਝੂਠੀਆਂ ਸੌਵਾਂ ਖਾ ਦੇ, ਮਾਝੇ ਵਾਲਿਓ ਕੀ ਆਪਾਂ ਉਹਨੂੰ ਬੰਦਿਆਂ 'ਚ ਵੀ ਗਿਣਦੇ? ਸਾਧ ਸੰਗਤ ਜੀ, ਜਿਹੜਾ ਮਾਂ ਦਾ ਨਾ ਹੋਇਆ, ਜਿਹੜਾ ਰੱਬ ਦਾ ਨਾ ਹੋਇਆ, ਕਦੇ ਤੁਹਾਡਾ ਹੋ ਜੂ? ਮੈਂ ਹੈਰਾਨ ਹੋ ਗਿਆ। ਕਹਿੰਦਾ ਆਓ, ਕਹਿੰਦਾ ਉਹ ਜਿਹੜਾ ਆਇਆ ਨਾਭੇ ਜੇਲ੍ਹ ਤੋਂ, ਕਹਿੰਦਾ ਉਹ ਮੁੱਛਾਂ ਨੂੰ ਵੱਟ ਦੇਈ ਜਾਂਦਾ, ਮੁੱਛਾਂ ਮੇਰੀਆਂ, ਮੈਂ ਭਾਵੇਂ ਇਹਨਾਂ ਨੂੰ ਤਾਹ ਦਵਾਂ, ਤੇਰੇ ਕੋਲ ਤਾਂ ਹੈ ਨਹੀਂ ਭਾਊ, ਨਾਲੇ ਮੇਰੇ ਅੱਗੇ ਖਲੋ ਕੇ ਤੇਰੇ ਤੋਂ ਦਿੱਤੀ ਵੀ ਨਹੀਂ ਜਾਣੀ, ਮੂੰਹ ਤੇ ਕੱਢ ਦਿਆਂਗਾ ਤੇਰਾ ਮੈਂ।
ਭੁੱਲ ਜਾ ਤੂੰ, ਮੇਰੇ ਤੇ ਇੱਕ ਪਰਚਾ ਛੱਡ, ਮੈਂ ਹੁਣ ਪਰਚਿਆਂ ਵਾਲੀ ਡਿਗਰੀ ਤੋਂ ਵੀ ਗਾਂਹ ਲੰਘਿਆ ਪਿਆ। ਹੁਣ ਤਾਂ ਕੱਲਾ ਯੂਆਪਾ ਤੇ ਐਨਐਸਏ ਰਹਿ ਗਈ ਹੈ, ਜੇ ਲਾਉਣੀ ਉਹ ਵੀ ਲਾ ਦੀ, ਤੇ ਨਿਕਲ ਕੇ ਤਾਂ ਮੈਂ ਫੇਰ ਆਊਂ ਬਾਹਰ, ਤੇ ਫੇਰ ਕਿੱਧਰ ਨੂੰ ਜਾਏਗਾ? ਕੀ ਇਹ ਪੰਜਾਬ ਦੀ ਰਾਜਨੀਤੀ ਹੈ? ਕੀ ਇਹਦੇ ਨਾਲ ਪੰਜਾਬ ਦਾ ਭਲਾ ਹੋ ਜਾਣਾ? ਮੁੱਖ ਮੰਤਰੀ ਇੱਕ ਦਿਨ ਆਉਂਦਾ ਹਸਪਤਾਲ ਚੋਂ, ਜਿਵੇਂ ਪਰੋਲ ਤੇ ਆਈਦਾ ਉਸ ਤਰ੍ਹਾਂ, ਤੇ ਬਾਹਰ ਆ ਕੇ ਸਾਡੇ ਬਾਰੇ ਗੱਲ ਕਰਕੇ ਫੇਰ ਉੱਥੇ ਦਾਖਲ ਹੋ ਜਾਂਦਾ। ਸਾਧ ਸੰਗਤ ਜੀ, ਅੱਜ ਹਾਲ ਪੰਜਾਬ ਦੇ ਆਈਸੀਯੂ ਵਰਗੇ ਨੇ ਪੰਜਾਬ 'ਚ। ਮੈਂ ਹੈਰਾਨ ਹੋ ਗਿਆ ਕਿ ਮੈਂ ਉਹਦੀ ਅਖੀਰਲੀ ਗੱਲ ਕਰਕੇ, ਕਿਉਂਕਿ ਉਹਦੇ ਤੇ ਬਾਹਲਾ ਟਾਈਮ ਲਾਉਣ ਦਾ ਫਾਇਦਾ ਕੋਈ ਨਹੀਂ। ਬੇੜਾ ਗਰਕ ਤਾਂ ਪੰਜਾਬ ਦਾ ਕੀਤਾ ਹੀ ਉਹਦੀ ਜੁੰਡਲੀ ਨੇ। ਕਹਿੰਦਾ ਜੀ ਕੋਰਟਾਂ ਕਚਹਿਰੀ ਨੇ ਭਾਵੇਂ ਉਹਨੂੰ ਬਰੀ ਕਰਤਾ, ਕਹਿੰਦਾ ਰੱਬ ਦੀ ਕਚਹਿਰੀ 'ਚ ਉਹਨੂੰ ਮਾਫੀ ਨਹੀਂ ਮਿਲਣੀ। ਮੇਰੇ ਬਾਰੇ ਕਹਿੰਦਾ। ਮਾਮਾ ਹੀਰ ਦਿਆ, ਤੂੰ ਹੁਣ ਸੱਚੇ ਪਾਤਸ਼ਾਹ ਦੇ ਨਾਲ, ਤੈਨੂੰ ਪਤਾ ਉਹਦੀ ਕਚਹਿਰੀ 'ਚ ਕੀ ਹੋਣਾ? ਤੇਰੇ ਵਰਗੇ ਤਾਂ ਉਸ ਕਚਹਿਰੀ 'ਚ ਜਾਣ ਜੋਗੇ ਨਹੀਂ ਜਿਹਨੇ ਬੋਤਲ ਸ਼ਰਾਬ ਦੀ ਪੀ ਲੈਣੀ ਹੈ। ਤੂੰ ਉਹ ਕਚਹਿਰੀ ਦਾ ਕੀ ਜਾਣਦਾ? ਤੂੰ ਪੰਜਾਬ ਦੀ ਕਚਹਿਰੀ 'ਚ ਲੋਕਾਂ ਨਾਲ ਇਨਸਾਫ ਨਹੀਂ ਕਰ ਪਾ ਰਿਹਾ। ਤੇ ਹੁਣ ਵੇਖੋ ਹੰਕਾਰ ਕਿਸ ਕਿਸਮ ਦਾ ਕਿ ਰੱਬ ਦੀ ਕਚਹਿਰੀ ਦੇ ਫੈਸਲੇ ਵੀ ਕਹਿੰਦਾ ਮੈਂ ਹੀ ਕਰੂੰ। ਇਹ ਤਾਂ ਫਿਰ ਇੰਦਰਾ ਗਾਂਧੀ ਤੇ ਇਹਦੇ 'ਚ ਕੋਈ ਫਰਕ ਤਾਂ ਨਾ ਰਹਿ ਗਿਆ। ਇੰਦਰਾ ਗਾਂਧੀ ਨੂੰ ਵੀ ਇਹੀ ਹੋ ਗਿਆ ਸੀ ਨਾ ਕਿ ਮੈਂ ਦਰਬਾਰ ਸਾਹਿਬ ਤੇ ਭਾਵੇਂ ਟੈਂਕਾਂ ਤੋਪਾਂ ਨਾ ਚੜਾ ਦਿਆਂ ਤੇ ਮੈਨੂੰ ਕੀ ਹੋਣਾ। ਤੂੰ ਕਿਤੇ ਮੈਨੂੰ ਰਾਜਾ ਵੜਿੰਗ ਨਾ ਸਮਝ ਲਈ, ਕਿਤੇ ਰਾਤ ਦੇ ਹਨੇਰੇ 'ਚ ਤੂੰ ਉਹਨੂੰ ਡਰਾ ਕੇ ਤੈਨੂੰ ਮਿਲ ਜਾਂਦਾ। ਪਾਰਟੀ ਕਈ ਪ੍ਰਧਾਨ ਪਾਰਟੀਆਂ ਦੇ ਕਾਂਗਰਸੀ ਤੂੰ ਕਈ ਦਬਾਏ ਆ, ਤੂੰ ਸਾਨੂੰ ਉਹਨਾਂ ਚੋਂ ਨਾ ਸਮਝ ਲਈ ਕਿ ਤੂੰ ਉੱਥੋਂ ਕਹੇਂਗਾ ਹੀ ਪਰਚਾ ਦੇ ਦੇਣਾ ਤਾਂ ਮੈਂ ਹੱਥ ਜੋੜ ਕੇ ਤੇਰੇ ਅੱਗੇ ਖਲੋ ਜਾਊਂਗਾ। ਇਹ ਪੰਜਾਬ ਦੇ ਲੋਕ ਕੀ ਹੈ ਭਾਈ, ਇਹ ਜੇ ਦਬਣ ਵਾਲੇ ਹੋ ਤੁਸੀਂ? ਫਿਰ ਛੱਡੋ ਜਕਾਰਾ। ਹੁਣ ਕੱਲਾ ਜਕਾਰਾ ਨਹੀਂ ਛੱਡਣਾ, ਮੁੱਛਾਂ ਨੂੰ ਜਰਾ ਵੱਟ ਵੀ ਟਿਕਾ ਕੇ ਦਿਓ, ਮਾੜਾ ਜਿਹਾ ਪਤਾ ਲੱਗੇ। ਬੋਲੇ ਸੋ ਨਿਹਾਲ।